ਦੱਬੀ ਹੋਈ ਹੈ ਉਹਨਾਂ ਦੀ, ਕਿਤੇ ਜ਼ਮੀਨ ਦੱਬੀ, ਕਿਤੇ ਕਬਜ਼ੇ, ਆਪਾਂ ਨੂੰ ਸਾਰਾ ਪਤਾ ਹੈ।
ਹੂੰ
ਕੋਈ ਨਿਆਣਾ ਨਹੀਂ ਜਿਹੜਾ ਸਿੱਖ ਹੈ, ਸਭ ਜਾਣਦਾ, ਸਭ ਪਤਾ ਵੀ ਕਿਹੜੇ ਕਿਹੜੇ ਬੰਦਿਆਂ ਨੇ ਅੱਜ ਤੱਕ ਕਿੰਨੀਆਂ ਕਿੰਨੀਆਂ ਪ੍ਰਾਪਰਟੀਆਂ ਦੱਬੀਆਂ, ਕੀ ਕੁਛ ਕੀਤਾ।
ਬਿਲਕੁਲ।
ਬਸ ਇਹ ਹੁੰਦਾ ਜੀ, ਤੇਰੀ ਖਾਂਦੇ ਦੀ ਦਾੜੀ ਹਿੱਲਦੀ ਹੈ, ਜਿਹਦੇ ਅਸੀਂ ਵਿਰੋਧ 'ਚ ਖੜੇ ਹੋਣਾ ਹੈ ਉਹਦੀਆਂ ਅਸੀਂ ਜੁੱਤੀਆਂ ਵੀ ਪਰਖੀ ਜਾਣੀਆਂ, ਤੇ ਜਿਹਦੇ ਨਾਲ ਅਸੀਂ ਸਹਿਮਤ ਆ ਉਹ ਭਾਵੇਂ ਹਜ਼ਾਰ ਕਰੋੜ ਹਜ਼ਾਰ ਕਿੱਲਾ ਜ਼ਮੀਨ ਦੱਬ ਲਵੇ, ਉਹਨੂੰ ਤਾਂ ਵੀ ਕੁਛ ਨਹੀਂ ਕਹਿਣਾ।
ਹੂੰ ਬਿਲਕੁਲ। ਜੀ ਜੀ ਜੀ।
ਸੋ ਇਸ ਕਰਕੇ ਐਸਾ ਮਸਲਾ ਨਹੀਂ ਹੈ। ਜਥੇਦਾਰ ਬਥੇਰੇ ਆਉਂਦੇ ਐ, ਪੰਜ ਸਾਲ ਡਿਊਟੀ ਕਰਦੇ ਨੇ, ਪੰਜਾਂ ਸਾਲਾਂ 'ਚ ਕੌਣ ਹਿਸਾਬ ਲੈਂਦਾ ਵੀ ਤੂੰ ਕਿੱਥੇ ਕਿੱਥੇ ਗਿਆ, ਕਿੰਨੇ ਕਿੰਨੇ ਲਿਫਾਫੇ ਮਿਲੇ, ਉਹ ਕਿੱਥੇ ਗਿਆ ਪੈਸਾ ਸਾਰਾ, ਫੈਮਲੀਆਂ 'ਚ ਗਿਆ, ਟੱਬਰਾਂ 'ਚ ਲੱਗਿਆ, ਆਪਣੇ ਟੱਬਰ ਬਣਾਏ, ਹੋਟਲ ਬਣਾਇਆ ਨਹੀਂ ਗੁਰਬਚਨ ਸਿੰਘ ਨੇ?
ਹੂੰ ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਮੁਕਤਸਰ ਵਾਲਾ ਜਿਹੜਾ ਮਲੋਟ ਵਾਲਾ ਜਥੇਦਾਰ ਜਿਹੜਾ ਰਹਿ ਕੇ ਗਿਆ ਪਹਿਲਾਂ, ਉਹਨੇ ਐਡਾ ਵੱਡਾ ਹੋਟਲ ਬਣਾਇਆ, ਫੈਮਿਲੀ ਦਾ ਸਾਰਾ ਕੁਝ ਬਣਾਇਆ, ਆਪਣੇ ਟੱਬਰਾਂ ਦਾ ਬਣਾਇਆ।
ਜੀ। ਹੂੰ ਹੂੰ ਹੂੰ
ਮੇਰਾ ਤਾਂ ਪਰਿਵਾਰ ਜੇ ਅਮਰੀਕਾ ਵੀ ਗਿਆ ਨਾ ਤਾਂ ਬਾਰਡਰ ਟੱਪ ਕੇ ਰੁਲ ਕੇ ਗਿਆ।
ਜੀ।
ਸਾਡਾ ਤਾਂ ਕਦੇ ਸੋਚਿਆ ਹੀ ਨਹੀਂ ਕਦੇ ਮੈਂ ਤਾਂ ਜ਼ਿੰਦਗੀ ਦੇ ਵਿੱਚ ਵੀ ਮੈਂ ਆਪਣੇ ਟੱਬਰ ਨੂੰ ਸਿੱਧਾ ਜਹਾਜ਼ ਚੜਾਵਾਂ, ਇਦਾਂ ਦਾ ਕੁਝ ਨਹੀਂ।
ਹੂੰ ਹੂੰ
ਸੋ ਮੇਰੇ ਕਹਿਣ ਦਾ ਭਾਵ ਇਹ ਹੈ ਜੀ ਕਿ ਦਿਖਾਇਆ ਕੁਝ ਹੋਰ ਜਾਂਦਾ ਜੀ। ਜਦੋਂ ਹੁਣ ਜਦੋਂ ਤੁਹਾਡੀ ਬਣਦੀ ਨਹੀਂ, ਕਦੇ ਮੇਰੀ ਘੜੀ ਦੀ ਫੋਟੋ ਖਿੱਚ ਲਓ, ਇਹ ਜੀ ਪੰਜਾਹ ਹਜ਼ਾਰ ਦੀ ਹੈ ਜੀ, ਲੱਖ ਦੀ ਹੈ, ਮੇਰੀ ਜੁੱਤੀ ਦੀ ਫੋਟੋ ਖਿੱਚ ਲਓ।
ਹੂੰ ਜੀ।
ਉਹ ਗੱਲ ਐਵੇਂ ਇੱਕ ਮਸਲਾ ਹੈ ਜਿੱਡਾ ਵੱਡਾ।
ਜੀ।
ਹੁਣ ਮੈਂ ਮਫਲਰ ਪਾਇਆ ਆ, ਤੁਸੀਂ ਪਾਇਆ, ਇੱਕੋ ਜਿਹੇ ਰੇਟ ਦੇ ਹੋਣਗੇ, ਮੇਰੇ ਵਾਲੇ ਦਾ ਰੇਟ ਦੱਸਣਗੇ ਇੰਨੇ ਦਾ ਜੀ, ਇੰਨੇ ਦਾ ਪਾ ਲਿਆ, ਆਹ ਪਾ ਲਿਆ।
ਹਾਂਜੀ। ਬਿਲਕੁਲ ਜੀ।
ਜਿਹੜਾ ਸਾਰੀ ਜ਼ਿੰਦਗੀ ਲਾ ਕੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕੀਤਾ, ਸੇਵਾ ਕੀਤੀ, ਤੇ ਜੇ ਹੁਣ ਗਾਉਣ ਵਾਲਾ ਵੱਡੀ ਤੋਂ ਵੱਡੀ ਗੱਡੀ ਰੱਖਦਾ, ਵਧੀਆ ਤੋਂ ਵਧੀਆ ਜੁੱਤੇ ਪਾਉਂਦਾ, ਤੇ ਜਿਹੜਾ ਗੁਰਬਾਣੀ ਗਾਉਣ ਵਾਲਾ ਉਹ ਜੁੱਤੇ ਕਿਉਂ ਨਹੀਂ ਪਾ ਸਕਦਾ?
ਹੂੰ ਹੂੰ ਇੱਕ ਗਾਇਕ ਨੇ ਤੁਹਾਡੇ ਤੇ ਬਣਾਇਆ ਸੀ ਗਾਣਾ, ਉਹ ਬਾਬੇ ਨੇ ਕਾਲੀ ਔਡੀ ਲੈ ਲਈ ਇਦਾਂ ਕਰਕੇ।
ਤੇ ਔਡੀ ਤਾਂ ਉਹਦੇ ਕੋਲ ਸੀ, ਮੇਰੇ ਕੋਲ ਤਾਂ ਹੈ ਵੀ ਨਹੀਂ ਸੀ।
ਨਹੀਂ ਨਹੀਂ, ਉਹ ਵਿਵਾਦ ਉਹ ਤਾਂ ਬਣੇ ਬਿਨਾਂ ਗੱਲ ਤੋਂ।
ਉਹ ਜਿਹੜੀ ਔਡੀ ਦੀ ਗੱਲ ਹੈ ਕਾਲੀ, ਉਹਦੇ ਕੋਲ ਆਪ ਕੋਲ ਸੀ।
ਅੱਛਾ।
ਮੇਰੇ ਕਹਿਣ ਦਾ ਭਾਵ ਇਹ ਹੈ ਜੀ, ਜੇ ਗਾਉਣ ਵਾਲੇ ਬੰਦੇ ਨੂੰ ਵਧੀਆ ਤੋਂ ਵਧੀਆ ਜੁੱਤੀਆਂ ਪਾਉਣ ਦਾ ਹੱਕ ਹੈ, ਵਧੀਆ ਤੋਂ ਵਧੀਆ ਗੱਡੀਆਂ ਰੱਖਣ ਦਾ ਹੱਕ ਹੈ, ਤੇ ਗੁਰਬਾਣੀ ਗਾਉਣ ਵਾਲੇ ਜੇ ਰੱਖ ਲੈਣਗੇ, ਪਾ ਲੈਣਗੇ, ਉਹਨਾਂ ਨਾਲ ਉਹ ਕੁਝ ਵੀ ਨਹੀਂ ਜੀ।
ਹੂੰ
ਇਹ ਕੋਈ ਅੱਜ ਥੋੜਾ ਪਾਣ ਲੱਗੇ ਆ, ਅੱਜ ਤੋਂ ਮੈਂ ਬਚਪਨ ਤੋਂ ਹੀ ਇਦਾਂ ਦੇ ਕੱਪੜੇ ਹੀ ਪਾਏ ਨੇ। ਉਹ ਹੁਣ ਜਦੋਂ ਤੋਂ ਲੈ ਕੇ ਤੁਹਾਡੇ ਨਾਲ ਬਣਨੀ ਹਟ ਜਾਂਦੀ ਹੈ, ਫਿਰ ਵਿਰੋਧੀ ਖੜੇ ਹੋ ਜਾਂਦੇ ਨੇ, ਹੋਰ ਕੁਝ ਵੀ ਨਹੀਂ ਹੈਗਾ।
ਹੂੰ
ਸੋਸ਼ਲ ਮੀਡੀਆ ਜਿਹੜੀ ਮਰਜ਼ੀ ਵੀਡੀਓ ਚੱਕ ਕੇ ਪਾ ਦਿਓ, ਬਾਕੀ ਕੋਈ ਐਸੀ ਗੱਲ ਨਹੀਂ। ਜਦੋਂ ਬੰਦਾ ਆਉਂਦਾ ਹੈ, ਵੇਖਦਾ ਹੈ, ਬੈਠਦਾ ਹੈ, ਉਹਨੂੰ ਪਤਾ ਲੱਗਦਾ ਲੱਖਾਂ ਲੋਕ ਅੰਮ੍ਰਿਤ ਛਕਦੇ ਸੀ, ਸਿੰਘ ਬਣਦੇ ਸੀ, ਗੁਰਬਾਣੀ ਨਾਲ ਜੁੜਦੇ ਸੀ।
ਜੀ। ਹੂੰ
ਅੱਜ ਦੇ ਹਾਲਾਤ ਇਹ ਨੇ, ਈਸਾਈ ਹੀ ਈਸਾਈ ਸਾਡੇ ਪੰਜਾਬ 'ਚ ਆ ਰਹੇ ਨੇ।
ਬਿਲਕੁਲ।
ਮੈਂ ਇਹ ਸਟੇਟਮੈਂਟ ਸਟੇਜ ਤੇ ਦੇ ਚੁੱਕਿਆ, ਦਸਾਂ ਸਾਲਾਂ ਤੱਕ ਪਿੰਡ ਪਿੰਡ ਚਰਚਾਂ ਬਣ ਜਾਣਗੀਆਂ।
ਹੂੰ ਬਿਲਕੁਲ, ਦੇਖ ਹੀ ਰਹੇ ਹਾਂ ਆਪਾਂ ਜੀ।
ਇਹ ਬਣ ਜਾਣੀਆਂ ਨੇ, ਇਹ ਜੋ ਮਰਜ਼ੀ ਕਰ ਲੈਣ। ਇਹਨਾਂ ਦੀਆਂ ਲੜਾਈਆਂ, ਵਾਦ ਵਿਵਾਦ, ਜਿਹੜਾ ਕੋਈ ਬੰਦਾ ਲੌਜੀਕਲ ਗੱਲ ਕਰੇਗਾ, ਪ੍ਰੈਕਟੀਕਲ ਕਰੇਗਾ, ਉਹਨੂੰ ਇਹ ਮਾਰਨ ਪੈਣਗੇ, ਉਹਨਾਂ ਦੀਆਂ ਪੱਗਾਂ ਲਾਹੁਣਗੇ, ਉਹਨਾਂ ਦਾ ਵਿਰੋਧ ਕਰਨਗੇ।
ਹੂੰ ਜੀ।
ਜਿੰਨਾ ਇਹਨਾਂ ਨੂੰ ਭੜਕਾਵੇਗਾ, ਹਥਿਆਰ ਫੜਾਵੇਗਾ, ਗੁੰਡਾਗਰਦੀ ਸਿਖਾਵੇਗਾ, ਉਹਨਾਂ ਨੂੰ ਇਹ ਲੋਕ ਪ੍ਰਮੋਟ ਕਰਦੇ ਐ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੰਜਾਬ ਦੇ ਹਾਲਾਤ ਵੇਖਿਓ, ਅੱਧਿਆਂ ਨੇ ਵੈਸੇ ਬਾਹਰ ਚਲੇ ਜਾਣਾ, ਬਾਹਰ ਦਿਆਂ ਨੇ ਆ ਕੇ ਸਾਡੇ ਪੰਜਾਬ 'ਚ ਕਬਜ਼ਾ ਕਰ ਲੈਣਾ।
ਬਿਲਕੁਲ।
ਬਾਕੀ ਰਹੀ ਗੱਲ ਰਹਿੰਦਾ ਖੂੰਦਾ ਜਿਹੜਾ ਬਚਣਾ, ਉਹ ਜਿੰਨਾ ਸਾਡਾ ਭਾਈਚਾਰਾ, ਉਹ ਲਾਲਚ ਦੇ ਦੇ ਕੇ ਉਹਨਾਂ ਨੂੰ ਇਹਨਾਂ ਨੇ ਈਸਾਈ ਬਣਾ ਲੈਣਾ।
ਹਾਂਜੀ।
ਬਹੁਤ ਥੋੜੇ ਸਿੱਖ ਦਿਸਣਗੇ ਆਉਣ ਵਾਲੇ ਸਮੇਂ 'ਚ। ਜੇ ਅਸੀਂ ਸੁਧਰ ਜਾਈਏ, ਸੰਭਲ ਜਾਈਏ, ਅੱਜ ਵੀ ਪ੍ਰਚਾਰ ਕਰੀਏ, ਸਿੱਖੀ ਦੀ ਗੱਲ ਕਰੀਏ, ਮੁੰਡਿਆਂ ਨੂੰ ਪੱਗਾਂ ਦਸਤਾਰਾਂ ਦੀ ਗੱਲ ਸ਼ੁਰੂ ਹੋਵੇ, ਦਾੜੀ ਕੇਸਾਂ ਦੀ ਗੱਲ ਸ਼ੁਰੂ ਹੋਵੇ, ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਪ੍ਰੇਰਣਾ ਦਈਏ।
ਹੂੰ ਬਿਲਕੁਲ।
ਹੁਣ ਉਹਨਾਂ ਨੂੰ ਲਾਲਚ ਮਿਲ ਰਿਹਾ, ਬੱਚਿਆਂ ਦੀਆਂ ਫੀਸਾਂ ਫ੍ਰੀ, ਘਰ ਬਣਾਏ ਜਾ ਰਹੇ ਆ ਫ੍ਰੀ।
ਇਲਾਜ ਇਲਾਜ ਫ੍ਰੀ।
ਹੁਣ ਇਹਨਾਂ ਨੂੰ ਮਹਾਰਾਜ ਦਾ ਪਿਆਰ ਗੁਰੂ ਗੋਬਿੰਦ ਸਿੰਘ ਦਾ ਇਹਨਾਂ ਦੇ ਅੰਦਰ ਪਾ ਦਈਏ ਤੇ ਕਿਸੇ ਚੀਜ਼ ਦੀ ਲੋੜ ਨਹੀਂ।
ਹੂੰ ਹੂੰ
ਅਗਲਾ ਕਹਿੰਦਾ ਗਰੀਬੀ 'ਚ ਵੀ ਕੱਟ ਲਾਂਗੇ, ਸਾਨੂੰ ਨਹੀਂ ਘਰ ਦੀ ਲੋੜ, ਮਹਾਰਾਜ ਨਾਲ ਜੁੜੇ ਆ, ਸਿੱਖੀ ਨਾਲ ਹੀ ਰਹਿਣਾ, ਅਸੀਂ ਨਹੀਂ ਜੀ ਕਿਸੇ ਹੋਰ ਪਾਸੇ ਜਾਣਾ, ਅਸੀਂ ਸਿੱਖਾਂ ਤੇ ਸਿੱਖ ਮਰਾਂਗੇ।
ਬਿਲ ਬਿਲਕੁਲ
ਇਹ ਚੀਜ਼ਾਂ ਉਹਨਾਂ ਨੂੰ ਸਿਖਾਣੀਆਂ ਪੈਣਗੀਆਂ, ਘਰ ਘਰ ਜਾ ਕੇ ਉਹਨਾਂ ਦੀ ਬਾਂਹ ਫੜਨੀ ਪਏਗੀ। ਸ਼੍ਰੋਮਣੀ ਕਮੇਟੀ ਹੈ, ਇਹਨਾਂ ਦੇ ਆਪਣੇ ਰੌਲੇ ਨਹੀਂ ਮੁੱਕਦੇ, ਗੋਲਕਾਂ ਤੋਂ ਬਿਨਾਂ ਕੋਈ ਹੋਰ ਇੱਛਾ ਨਹੀਂ।
ਜੀ। ਹੂੰ ਹੂੰ
ਗੋਲਕ ਇਕੱਠੀ ਹੋ ਗਈ, ਸਾਡਾ ਜੋੜ ਮੇਲਾ ਫਤਿਹਗੜ੍ਹ ਸਾਹਿਬ ਦਾ ਹੋਇਆ, ਸਾਨੂੰ ਜੀ ਵੀਹ ਕਰੋੜ ਦੀ ਸਾਡੀ ਗੋਲਕ ਹੋ ਗਈ, ਅਸੀਂ ਕੀ ਲੈਣਾ?
ਹੂੰ
ਉਹ ਹਜ਼ਾਰਾਂ ਲੋਕ ਆਉਂਦੇ ਆ ਸਿੱਖੀ 'ਚ ਆਉਣਾ ਚਾਹੁੰਦੇ ਆ, ਨੌਜਵਾਨ ਸੁਣਨਾ ਚਾਹੁੰਦੇ ਆ, ਕੋਈ ਸੁਣਾਉਣ ਵਾਲਾ ਹੋਵੇ।
ਜੀ। ਦੇਖੋ ਜੀ, ਨੌਜਵਾਨ ਬਹੁਤ ਜੁੜ ਰਹੇ ਨੇ ਇਸ ਟਾਈਮ ਤੇ।
ਹਾਂ, ਸਮਝਣਾ ਚਾਹੁੰਦੇ ਆ, ਪਰ ਸਮਝਾਵੇ ਤਾਂ ਸਹੀ ਨਾ ਕੋਈ ਉਹਨੂੰ।
ਹੂੰ
ਜੇ ਕੋਈ ਸਮਝਾਉਂਦਾ ਵੀ ਹੈ ਤਾਂ ਉਹਨਾਂ ਨੂੰ ਸਗੋਂ ਹਥਿਆਰਾਂ ਵਾਲੇ ਪਾਸੇ ਨੂੰ ਤੋਰ ਕੇ ਉਹਨਾਂ ਨੂੰ ਵਾਇਲੈਂਸ ਵਾਲੇ ਪਾਸੇ ਨੂੰ ਪ੍ਰੇਰਿਆ ਜਾਵੇ।
ਜੀ। ਅਤੇ ਇੱਕ ਰਣਜੀਤ ਸਿੰਘ ਜੀ, ਮੈਂ ਜਿਵੇਂ ਅੱਜ ਕੱਲ੍ਹ ਤੁਹਾਡਾ ਪਿੱਛੇ ਵਿਵਾਦ ਚੱਲਿਆ ਸੀ ਇੱਕ ਵੀ ਇੱਥੇ ਡੇਰੇ ਦੇ ਵਿੱਚ ਕੁੜੀ ਦਾ ਕਤਲ ਹੋਇਆ ਸੀਗਾ, ਉਹਦੇ ਬਾਰੇ ਕੀ ਥੋੜ੍ਹਾ?
ਇਹ ਤਾਂ ਦੇਖੋ ਐਫ ਆਈ ਆਰ ਉਹਨਾਂ ਨੇ ਕੀਤੀ ਹੈ, ਇੱਕ ਮਹੀਨਾ ਕੁ ਸ਼ਾਇਦ ਹੋਰ ਲੱਗ ਜਾਣਾ, ਐਫ ਆਈ ਆਰ ਕੈਂਸਲ ਆਪੇ ਹੋ ਜਾਣੀ ਹੈ, ਕਿਉਂਕਿ ਕੋਈ ਸਬੂਤ ਨਹੀਂ, ਸਾਰਾ ਹੀ ਝੂਠ ਦਾ ਪਲੰਦਾ।
ਹੂੰ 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 ਜੀ।
ਗੇਟ ਦੇ ਅੱਗੇ ਕਿਸੇ ਨੇ ਕੁਝ ਖਾ ਲਿਆ, ਉਹ ਵੀ ਸੜਕ ਤੇ, ਪਰਮੇਸ਼ਰ ਦਵਾਰ ਸਾਡਾ ਉਹਦੇ ਚ ਕਸੂਰ ਕੀ ਹੈ?
ਹਾਂ ਜੀ।
ਮੈਂ ਇੱਥੇ ਨਹੀਂ ਚਾਰ ਦਿਨ ਉਦੋਂ ਉਹਨੂੰ ਚੱਕ ਕੇ ਕੋਈ ਹੈਲਪ ਕੀਤੀ ਕਿਸੇ ਨੇ, ਇੱਥੇ ਮਿਸਤਰੀ ਕੋਈ ਆਇਆ ਹੋਇਆ ਸੀ, ਉਹ ਲੈ ਕੇ ਗਿਆ ਹਸਪੀਟਲ 'ਚ ਜਾ ਕੇ ਉਹਨੇ ਸਟੇਟਮੈਂਟ ਦਿੱਤੀ, ਉੱਥੇ ਉਹਦੀ ਮੌਤ ਹੋਈ।
ਹੂੰ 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 ਹੂੰ
ਉਹਨੇ ਕਿਹਾ ਕਿ ਮੈਂ ਆਪੇ ਖਾਧਾ।
ਹੂੰ
ਫਿਰ ਸਾਰੀ ਫੈਮਿਲੀ ਨੇ ਤਹਿਸੀਲਦਾਰ ਕੋਲ ਖੜ ਕੇ ਸਾਈਨ ਕੀਤੇ ਵੀ ਇਹ ਕੁੜੀ ਨੇ ਸਾਡੀ ਨੇ ਆਪੇ ਖਾਧਾ।
ਹੂੰ ਹੂੰ ਜੀ
ਇਦਾਂ ਹੀ ਹੁੰਦਾ ਸੀ ਉਦੋਂ, ਤਹਿਸੀਲਦਾਰ ਕੋਲ ਸਾਈਨ ਖੜ ਕੇ ਫੋਟੋ ਖਿਚਾਣੀ ਪੈਂਦੀ ਸੀ।
ਜੀ ਜੀ।
ਸਾਰਾ ਕੁਝ ਹੋਇਆ।
ਹੂੰ
ਹੁਣ ਬਾਰਾਂ ਤੇਰਾਂ ਸਾਲਾਂ ਬਾਅਦ ਜਾ ਕੇ ਅਖੇ ਜੀ ਰੇਪ ਜੀ ਤੇ ਉੱਥੇ ਮਰਡਰ ਕਰ ਦਿੱਤਾ।
ਹੂੰ ਹੂੰ
ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਲਿਖਿਆ ਵੀ ਕੋਈ ਹਰਾਸਮੈਂਟ ਨਹੀਂ, ਕੋਈ ਸਰੀਰ ਨਾਲ ਕੁਝ ਨਹੀਂ ਹੋਇਆ, ਕੋਈ ਕਿਸੇ ਤਰ੍ਹਾਂ ਦਾ ਫੋਰਸ ਨਹੀਂ ਕੀਤਾ ਗਿਆ, ਕੋਈ ਹੱਥ ਨਹੀਂ ਫੜਿਆ ਕਿਸੇ ਨੇ।
ਹੂੰ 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 ਹੂੰ
ਉਹ ਤਾਂ ਪੋਸਟਮਾਰਟਮ ਦੀ ਰਿਪੋਰਟ ਚੋਂ ਹੀ ਕਲੀਅਰ ਹੈ। ਹਾਈ ਕੋਰਟ ਦੇ ਵਿੱਚ ਸਾਰੀ ਗਿਆ ਕੇਸ, ਉਹਨਾਂ ਨੇ ਕਿਹਾ ਇਨਕੁਆਇਰੀ ਕਰ ਲਓ, ਇਨਕੁਆਇਰੀ ਕਰ ਰਹੇ ਨੇ, ਮੈਂ ਅਸੀਂ ਸਾਥ ਦੇ ਰਹੇ ਹਾਂ, ਤੇ ਪੰਦਰਾਂ ਦਿਨਾਂ ਚ ਮਹੀਨੇ ਦੇ ਵਿੱਚ ਉਹ ਐਫ ਆਈ ਆਰ ਕੈਂਸਲ ਹੋ ਜਾਏਗੀ, ਕਿਉਂਕਿ ਉਹਦੇ ਚ ਕੁਝ ਵੀ ਨਹੀਂ, ਟੋਟਲ ਝੂਠ।
ਹੂੰ ਹੂੰ ਠੀਕ ਹੈ ਜੀ।
ਮੈਂ ਕਿੱਥੇ ਸੀ, ਕਿੱਥੇ ਮੈਂ ਰਿਹਾ ਉਹਨਾਂ ਦਿਨਾਂ 'ਚ, ਉਹ ਸਾਰਾ ਸਬੂਤ ਹੈਗਾ ਸਾਡੇ ਕੋਲ।
ਹੂੰ ਤੇ ਰਣਜੀਤ ਸਿੰਘ ਜੀ, ਜਾਂਦੇ ਜਾਂਦੇ ਹੁਣ ਸਾਡੇ ਵਿਦੇਸ਼ ਜਿਹੜੇ ਬੱਚੇ ਨੇ, ਨੌਜਵਾਨ, ਉਹ ਸਿੱਖੀ ਨਾਲ ਬਹੁਤ ਜੁੜ ਰਹੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ?
ਹੂੰ ਨਹੀਂ, ਬਸ ਇੰਨੀ ਹੀ ਬੇਨਤੀ ਹੈ ਜੀ ਕਿ ਮਾਂ ਪਿਓ ਜੁੜਨ, ਮਾਂ ਪਿਓ ਵੱਲ ਵੇਖ ਕੇ ਹੀ ਬੱਚਿਆਂ ਨੇ ਜੁੜਨਾ।
ਹੂੰ ਹੂੰ ਬੱਚਿਆਂ ਨੂੰ ਵੇਖ ਕੇ ਮਾਪੇ ਜੁੜ ਰਹੇ ਨੇ।
ਹਾਂ, ਬੱਚੇ ਜਦੋਂ ਜੁੜਨਗੇ, ਬਿਲਕੁਲ ਬਹੁਤ ਚੰਗੀ ਗੱਲ ਹੈ ਜੀ ਜੇ ਬੱਚੇ ਜੁੜ ਰਹੇ ਨੇ।
ਹਾਂ ਹਾਂਜੀ।
ਬਸ ਇੰਨਾ ਕਿ ਪ੍ਰੈਕਟੀਕਲ ਜੁੜੀਏ, ਵਾਇਲੈਂਸ ਦਾ ਰਾਹ ਨਹੀਂ, ਕਦੇ ਵੀ ਕਿਸੇ ਨੂੰ ਥ੍ਰੈਟ ਨਾ ਹੋਵੇ, ਪਿਆਰ ਨਾਲ ਅਸੀਂ ਸਿੱਖੀ ਨੂੰ ਵਧਾਈਏ, ਪਿਆਰ ਕਰਨਾ ਸਿਖਾਈਏ, ਜਿੰਨਾ ਹੋ ਸਕੇ ਨਫ਼ਰਤ ਨੂੰ ਖਤਮ ਕਰੀਏ।
ਹੂੰ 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 ਬਿਲਕੁਲ।
ਕਿਸੇ ਦੇ ਪ੍ਰਤੀ, ਚਾਹੇ ਹਿੰਦੂ ਕਮਿਊਨਿਟੀ ਹੈ, ਚਾਹੇ ਈਸਾਈ ਕਮਿਊਨਿਟੀ ਹੈ, ਚਾਹੇ ਕੋਈ ਹੈ, ਨਫ਼ਰਤ ਨਾ ਪਾਈਏ।
ਹੂੰ ਹੂੰ ਜੀ ਬਿਲਕੁਲ, ਪਿਆਰ ਨਾਲ।
ਆਪਣੇ ਧਰਮ ਦਾ ਪ੍ਰਚਾਰ ਚੁੱਪ ਕਰਕੇ ਆਪ ਪਿਆਰ ਨਾਲ ਕਰੀਏ, ਇਹਦਾ ਕੋਸ਼ਿਸ਼ ਕਰੋ, ਬਸ ਇੰਨਾ ਠੀਕ ਹੈ ਜੀ।
ਹੂੰ ਹੂੰ
ਬਹੁਤ ਸੋਹਣਾ, ਬੱਚੇ ਵੀ ਜੁੜੇ ਰਹਿਣ, ਵੱਡੇ ਵੀ ਜੁੜੇ ਰਹਿਣ, ਬਾਕੀ ਗੁਰੂ ਸਾਹਿਬ ਦੀ ਮਿਹਰ ਨਾਲ ਆਪੇ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਣਾ।
ਜੀ ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਜੀ, ਜਿਹੜੇ ਬੱਚੇ ਜਿਹੜੇ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਧੰਨਵਾਦ ਜੀ, ਤੁਸੀਂ ਆਏ, ਤੁਹਾਨੂੰ ਆਇਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।